ਅੱਜ ਦੀ ਇਹ ਵੀਡੀਓ ਸਿਰਫ ਤੇ ਸਿਰਫ ਤੁਸੀਂ ਆਪਣੇ ਬਾਪੂ ਜੀ ਵਾਸਤੇ ਲਾਈਕ ਕਰਨੀ ਹੈ, ਕਿਉਂਕਿ ਅੱਜ ਅਸੀਂ ਗੱਲ ਕਰਾਂਗੇ ਪਿਓ ਦੇ ਪਿਆਰ ਦੀ। ਇੱਕ ਪਿਓ ਜਿਹੜਾ ਸਾਰੀ ਜ਼ਿੰਦਗੀ ਆਪਣੀ ਔਲਾਦ ਵਾਸਤੇ ਜੋ ਕਿ ਕੁਰਬਾਨ ਕਰ ਦਿੰਦਾ ਹੈ ਤੇ ਕਦੇ ਆਪਣੇ ਵਾਸਤੇ ਆਪਣਾ ਪਸੰਦੀਦਾ ਕੋਈ ਕੱਪੜਾ ਤੱਕ ਨਹੀਂ ਲੈਂਦਾ, ਤੇ ਜਦੋਂ ਬੱਚੇ ਪੜ੍ਹ ਲਿਖ ਕੇ ਨੌਕਰੀਆਂ ਤੇ ਲੱਗ ਜਾਂਦੇ ਨੇ ਤੇ ਫਿਰ ਟਾਈਮ ਆਉਂਦਾ ਹੈ ਆਪਣੇ ਸੁਪਨੇ ਪੁਗਾਉਣ ਦਾ। ਅਜਿਹੀ ਹੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਬਾਪੂ ਜੀ ਨੂੰ ਜਦੋਂ ਬੱਚਿਆਂ ਦੇ ਜਵਾਨ ਹੋਣ ਤੋਂ ਬਾਅਦ ਪੈਸੇ ਮਿਲ ਜਾਂਦੇ ਨੇ ਤਾਂ ਬਾਪੂ ਜੀ ਆਪਣੇ ਵਾਸਤੇ ਇਹ ਸਾਈਕਲ ਖਰੀਦ ਕੇ ਲਿਆਉਂਦੇ ਨੇ। ਇਸ ਸਾਈਕਲ ਨੂੰ ਵੇਖ ਕੇ ਪੂਰਾ ਦਾ ਪੂਰਾ ਪਰਿਵਾਰ ਖੁਸ਼ ਹੋ ਜਾਂਦਾ ਹੈ, ਕਿਉਂਕਿ ਬਾਪੂ ਜੀ ਨੇ ਪਹਿਲੀ ਵਾਰ ਇਹ ਸਾਈਕਲ ਆਪਣੇ ਵਾਸਤੇ ਖਰੀਦਿਆ। ਤੇ ਧੀ ਰਾਣੀ ਦੇ ਤੁਸੀਂ ਚਿਹਰੇ ਤੇ ਵੀ ਨੂਰ ਵੇਖ ਸਕਦੇ ਹੋ ਕਿ ਕਿੰਨਾ ਨੂਰ ਹੈ। ਤੇ ਸਰੋਂ ਦਾ ਤੇਲ ਚੋ ਕੇ ਘਰ ਦੇ ਅੰਦਰ ਸਾਈਕਲ ਨੂੰ ਵਾੜਿਆ ਜਾ ਰਿਹਾ ਹੈ ਤੇ ਬਾਪੂ ਦੀ ਖੁਸ਼ੀ ਵੀ ਅਲੱਗ ਹੈ। ਸੋ ਜ਼ਰੂਰ ਤੁਸੀਂ ਵੀ ਆਪਣੇ ਬਾਪੂ ਵਾਸਤੇ ਇਸ ਵੀਡੀਓ ਨੂੰ ਲਾਈਕ ਕਰਨਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਲਵ you ਬਾਪੂ ਜੀ ਜ਼ਰੂਰ ਲਿਖਣਾ ਹੈ। ਵੇਖਦੇ ਹਾਂ ਕੌਣ-ਕੌਣ ਆਪਣੇ ਬਾਪੂ ਨੂੰ ਪਿਆਰ ਕਰਦਾ ਹੈ। ਅੱਜ ਦੀ ਇਹ ਵੀਡੀਓ ਸਿਰਫ ਤੇ ਸਿਰਫ ਤੁਸੀਂ ਆਪਣੇ ਬਾਪੂ ਜੀ ਵਾਸਤੇ ਲਾਈਕ ਕਰਨੀ ਹੈ, ਕਿਉਂਕਿ ਅੱਜ ਅਸੀਂ ਗੱਲ ਕਰਾਂਗੇ ਪਿਓ ਦੇ ਪਿਆਰ ਦੀ। ਇੱਕ ਪਿਓ ਜਿਹੜਾ ਸਾਰੀ ਜ਼ਿੰਦਗੀ ਆਪਣੀ ਔਲਾਦ ਵਾਸਤੇ ਜੋ ਕਿ ਕੁਰਬਾਨ ਕਰ ਦਿੰਦਾ ਹੈ।